ਹਜੇ ਕੱਪੜੇ ਨਹੀਂ ਤੈਅ ਲੱਗੇ?
ਹਾਂਜੀ ਮੰਮੀ ਜੀ, ਮੇਰਾ ਕੰਮ ਪਿਆ ਸੀ, ਉਹ ਕਰਕੇ ਤੇ ਮੈਂ ਕਿਹਾ ਚੱਲ।
ਰੋਟੀ ਬਣਾ ਲਈ?
ਹਾਂਜੀ, ਬਣਾ ਲਈ।
ਅੱਛਾ, ਕੱਪੜੇ ਹੁਣ ਲੱਗੇ ਤੈਅ ਮਾਰਨ?
ਹਾਂਜੀ, ਕੰਮ ਕਾਫੀ ਪਿਆ ਸੀਗਾ।
3 ਘੰਟੇ ਹੋ ਗਏ ਮੈਨੂੰ ਗਈ ਨੂੰ, ਹਜੇ ਤੱਕ ਤੈਥੋਂ ਕੱਪੜੇ ਵੀ ਨਹੀਂ ਤੈਅ ਲੱਗੇ ਤੇ ਰੋਟੀ ਵੀ ਕਹਿੰਦੀ ਮੈਂ ਬਣਾਈ ਆ। ਰੋਟੀ ਬਣਾ ਕੇ, ਕੱਪੜੇ ਤੈਅ ਮਾਰ ਕੇ ਹੁਣ ਤਾਂ ਤੂੰ ਪਈ ਹੋਣਾ ਸੀ।
ਮੰਮੀ ਜੀ, ਫਰਸ਼ ਦਾ ਉਹ ਕਰਨ ਲੱਗ ਗਈ ਸੀ, ਪੋਚਾ ਲਾਉਣ ਲੱਗ ਗਈ ਸੀ।
ਹਾਂ, ਮੈਡਮ ਜੀ ਪੈ ਜਾਂਦੀ ਆ ਪਹਿਲਾਂ ਤਾਂ ਹਨਾ ਕੰਮ ਧੰਦਾ ਕਰਕੇ। ਤੇ ਆ ਸਫਾਈ ਕੌਣ ਕਰੂਗਾ? ਤੇਰਾ ਪਿਓ ਆ ਕੇ?
ਮੰਮੀ ਜੀ, ਉਹ ਤਾਂ ਮੈਂ ਕਰ ਦੂੰਗੀ, ਬਾਹਰ ਰਹਿੰਦੇ, ਅੰਦਰ ਤਾਂ ਸਾਰੇ ਪੋਚਾ ਲਾਤਾ ਮੈਂ।
ਨਹੀਂ, ਆ ਸਾਰੇ ਪੈੜਾਂ ਕੀਤੀਆਂ ਪਈਆਂ, ਉਹ ਕੀਤੀਆਂ ਪਈਆਂ ਨੇ, ਦੱਸ ਇਹ ਕਿਹਨੇ ਕੀਤੀਆਂ ਨੇ ਪੈੜਾਂ?
ਮੰਮੀ ਜੀ, ਕੱਲ ਦਾ ਲੱਗਿਆ ਹੋਇਆ ਪੋਚਾ।
ਤੇ ਹੁਣ ਲਾ ਨਹੀਂ ਸਕਦੀ ਸੀ?
ਹੁਣ ਮੈਂ ਲਾਉਣੀ ਆ, ਕੋਈ ਨਹੀਂ, ਲਾ ਦਿੰਦੀ ਆ।
ਕਿੱਥੇ ਕਲੈਣੀ ਪਾਪ ਲੱਗੀ ਹੈਗੀ। ਮਰ ਜੇ, ਮੈਂ ਤਾਂ ਕਹਿੰਦੀ ਆ ਵਿਚੋਲਾ ਜਿਹਨੇ ਤੇਰੇ ਵਰਗੀ ਸਾਡੇ ਪੱਲੇ ਪਾਤੀ। ਜਾ, ਜਾ ਕੇ ਕੰਮ ਕਰ, ਪਾਣੀ ਪੂਣੀ ਪੁੱਛਦੀ ਨਹੀਂ। ਚਾਹ ਪਾਣੀ ਪੁੱਛਿਆ ਇਹਨੂੰ?
ਲਿਆ ਦਿੰਦੀ ਆ ਜੀ।
ਲਿਆ ਦਿੰਨੀ ਹੈਗੀ। ਕਿੱਥੋਂ ਪਾਪ ਲਾਤੀ ਇਹ, ਲੈ ਜੇ ਮਗਰੋਂ। ਤੇਰਾ ਵਿਚੋਲੇ ਦੀਆਂ ਮਿੰਨਤਾਂ ਕੀਤੀਆਂ ਸੀ ਵੀ ਕਰਾਵੇਂਗਾ ਤਾਂ ਕੋਈ ਸੋਹਣੀ ਸੁਨੱਖੀ ਦਾ, ਚੱਜ ਦੀ ਦਾ ਕਰਾਈਂ, ਇਹੋ ਜੀ ਨਾ ਸਾਡੇ ਪੱਲੇ ਪਾ ਦੀਂ। ਪਤਾ ਨਹੀਂ ਕੀ ਕਰਦੀ ਆ, ਜਦੋਂ ਮੈਂ ਵਗ ਜਾਂਦੀ ਆ ਘਰੋਂ ਕੰਮ ਦਾ ਡੱਕਾ ਹੀ ਨਹੀਂ ਤੋੜਦੀ। ਜਾਂ ਪੈ ਜਾਂਦੀ ਆ ਮਹਾਰਾਣੀ, ਜਾਂ ਗੱਲਾਂ ਮਾਰਨ ਲੱਗ ਜਾਂਦੀ ਆ। ਪਤਾ ਨਹੀਂ ਕਿਹੜੀ ਸਹੇਲੀ ਇਹਦੇ ਕੋਲੇ ਆਉਂਦੀ ਆ, ਕਿਹੜੀ ਜਾਂਦੀ ਆ, ਕਿਹਦੇ ਕੋਲੇ ਜਾਂਦੀ ਆ ਇਹ। ਦੇਖ, ਕੱਪੜੇ ਤੈਅ ਮਾਰਦੀ ਆ। ਦੇਖ ਧੋਤੀ ਮੇਰੀ ਚੁੰਨੀ, ਸਾਰਾ ਮਾਵਾ ਵਿੱਚ ਹੀ ਪਿਆ ਨਵੀਂ ਚੁੰਨੀ ਦਾ।
ਮੰਮੀ ਜੀ, ਆਹ ਲਓ।
ਨਹੀਂ, ਮੰਗਾਈ ਤਾਂ ਤੇਥੋਂ ਚਾਹ ਸੀ, ਲੈ ਆਈ ਤੂੰ ਪਾਣੀ। ਪਾਣੀ ਤਾਂ ਅਗਲੇ ਨੇ ਬਥੇਰਾ ਪਿਆਤਾ ਸੀ, ਦੋ ਦੋ ਗਲਾਸ। ਚੱਕ, ਸਿਰ ਚ ਪਾ ਲੈ, ਤੱਤਾ ਪਾਣੀ ਲੈ ਆਈ।
ਮੰਮੀ ਜੀ, ਲਾਈਟ ਹੈ ਨਹੀਂ ਸੀਗੀ ਅੱਜ, ਤੁਹਾਨੂੰ ਪਤਾ ਤਾਂ ਹੈਗਾ।
ਲਾਈਟ ਹੈ ਨਹੀਂ ਸੀ, ਰਾਤ ਦੀ ਤਾਂ ਬਰਫ਼ ਹੋ ਗਈ, ਉਹ ਪਾ ਲੈਂਦੀ ਕੈਂਪਰ ਚ, ਕੋਈ ਬੋਤਲ ਪਈ ਹੋਣੀ ਪਾਣੀ ਵਾਲੀ।
ਨਹੀਂ ਜੀ, ਹੈ ਨਹੀਂ, ਸਾਰੇ ਉਹ ਗੁਆਂਢੀ ਲੈ ਗਏ ਸੀ ਇੱਕ ਡਲਾ ਬਰਫ਼ ਦਾ।
ਕਿਉਂ, ਗੁਆਂਢੀਆਂ ਨੂੰ ਕਾਹਦੇ ਵਾਸਤੇ ਦਿੱਤੀ ਆ? ਤੈਨੂੰ ਪਤਾ ਨਹੀਂ ਸੀ ਵੀ ਅਸੀਂ ਵੀ ਘਰੇ ਵਰਤਣਾ?
ਉਹ ਕਹਿੰਦੀ ਸਾਡੇ ਜਵਾਕਾਂ ਨੇ ਰੋਟੀ ਖਾਣੀ ਆ, ਦੇ ਦਿਓ। ਮੈਂ ਕਿਹਾ ਚੱਲ ਦੇ ਦਿੰਦੀ ਆ।
ਫੇਰ ਮੁੱਲ ਲਿਆਉਣ ਬਰਫ਼, ਆਪਾਂ ਨੌਕਰ ਲੱਗੇ ਉਹਨਾਂ ਦੇ ਹਰ ਇੱਕ ਚੀਜ਼ ਦੇਣ ਨੂੰ? ਨਹੀਂ, ਮੈਨੂੰ ਸਾਰਾ ਪਤਾ ਹੈ, ਤੂੰ ਲਿਹਾਜ਼ਾਂ ਪੂਰਦੀ ਆਂ, ਚੰਗੀ ਬਣਦੀ ਆਂ, ਵੀ ਮੇਰੇ ਤੋਂ ਚੰਗੀ ਬਣ ਜੇ ਤੂੰ, ਵੀ ਸੱਸ ਨੂੰ ਮੇਰੇ ਨੂੰ ਨਿੰਦਣ, ਮੈਨੂੰ ਚੰਗੀ ਕਹਿਣ। ਤੇਰੀਆਂ ਕਰਤੂਤਾਂ ਮੈਂ ਸਾਰੀਆਂ ਜਾਣਦੀ ਆਂ। ਤੇਰੀ ਗੁੱਤ ਨਾ ਨਾ ਪੱਟੀ ਇੱਕ ਦਿਨ, ਤੂੰ ਫੇਰ ਹਟੇਂਗੀ। ਐਂ ਕਿੱਥੋਂ ਸਮਝ ਰੱਖਿਆ ਤੂੰ ਮੈਨੂੰ?
ਮੰਮੀ ਜੀ, ਐਂ ਕਾਹਤੋਂ ਬੋਲਦੇ ਹੋਗੇ?
ਜਾ ਚਾਹ ਲੈ ਕੇ ਆ ਮੇਰੇ ਵਾਸਤੇ। ਬੋਲਦੀ ਆਂ ਐ, ਐਂ ਬੋਲੂੰਗੀ ਜਦੋਂ ਬੁਲਾਉਣੀ ਹੈਗੀ। ਆ ਗਈ ਵੱਡੀ ਮੱਤਾਂ ਦੇਣ ਵਾਲੀ।
ਬਣ ਗਈ ਚਾਹ?
ਨਹੀਂ ਮੰਮੀ ਜੀ, ਦੁੱਧ ਹੈ ਨਹੀਂ ਸੀਗਾ।
ਕਿਉਂ, ਦੁੱਧ ਕਿੱਧਰ ਗਿਆ? 2 ਕਿਲੋ ਤਾਂ ਦੁੱਧ ਪਵਾਇਆ ਸੀ।
ਮੰਮੀ ਜੀ, ਤੁਹਾਨੂੰ ਪਤਾ ਕੱਲ ਲਿਆ ਸੀ ਆਪਾਂ, 2 ਦਿਨ ਕੱਢ ਦਿਆਂਗੇ, ਦੁੱਧ ਹੈ ਨਹੀਂਗਾ ਹੁਣ।
ਨਹੀਂ, ਮੈਨੂੰ ਸਭ ਪਤਾ ਹੈ, ਪੀ ਪੀ ਦੁੱਧ ਝੋਟੇ ਵਰਗੀ ਹੋ ਰਹੀ ਹੈ। ਮੁੰਡੇ ਨੂੰ ਘੁੱਟ ਦੁੱਧ ਦੇ ਨਹੀਂ ਦਿੰਦੀ, ਉਹ ਸਾਰਾ ਦਿਨ ਬਾਹਰ ਮਰਦਾਗਾ, ਤੂੰ ਕੱਲੀ ਸਪੜ ਜਾਨੀ ਆ। ਨਹੀਂ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰ। ਤੂੰ ਇਹਦੇ ਕੋਲ ਕਿੱਥੇ ਮੱਥਾ ਮਾਰਿਆਗਾ, ਆਰਾਮ ਕਰਦੀ ਆ ਬਿੰਦ ਪਰਾਂ ਜਾ ਕੇ। ਭਰ ਲੈ, ਫੂਕ ਲੈ। ਤੇਰੀ ਮੈਂ ਉਹ ਬਣਾਉ ਤੇਰੇ ਨਾਲ ਜਿਹੜੀ ਨਾਮ ਨਵੀਂ ਆ, ਮਾਰਿਆ ਨਾ ਲੱਪੜ ਮੂਤ ਕਰ ਦੂੰ ਵਿੱਚ ਹੀ।
ਹਾਏ ਰੱਬਾ, ਦੇਖੀ ਸਾਰਾ ਦਿਨ ਮੈਂ ਇੰਨਾ ਕੰਮ ਕਰਦੀ ਹਾਂ, ਮੇਰਾ ਫਿਰ ਵੀ ਨੀ ਨਾ। ਮੈਂ ਪਹਿਲੇ ਬੋਲ ਭੱਜੀ ਉਹਨੇ, ਜਿਹੜਾ ਕੰਮ ਕਹਿੰਦੀ ਮੰਮੀ ਉਹੀ ਕਰਦੀ ਆ। ਹੈ ਮੇਰਾ ਜਮੀ ਨਹੀਂ ਕਦਰ ਹੈਗੀ ਇਹਨਾਂ ਨੂੰ, ਕਿੰਨਾ ਕਰਦੀ ਇਹਨਾਂ ਨੇ। ਆਹ ਵੇਖ ਲਾ ਗਵਾਂਢੀਆਂ ਦੇ ਹੈ, ਉਹਦੀ ਸੱਸ ਕਿੰਨੀ ਚੰਗੀ ਹੈਗੀ, ਮਾਂ ਮਾੜੀ ਜਿਹੀ ਆਵਾਜ਼ ਕੱਢਦੀ ਮੂੰਹ ਚੋਂ, ਫੱਟ ਚੀਜ਼ ਹਾਜ਼ਰ ਕਰ ਦਿੰਦੀ ਹੈ। ਆ ਮੇਰੀ ਸੱਸ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ, ਕਿਹੜਾ ਸੱਪ ਸੁੰਘ ਜਾਂਦਾ ਗਾ, ਪਤਾ ਨਹੀਂ ਕੀ ਕਰਦੀ। ਚੱਲ ਕਰਦੇ ਆ ਕੰਮ ਮਨਾ, ਦੇਖੀ ਜਾਊਗੀ ਜੋ ਹੋਊਗਾ।
ਪਾਣੀ ਲਿਆ ਦੇ ਉੱਠ ਕੇ।
ਆ ਗਏ ਤੁਸੀਂ?
ਹਾਂਜੀ, ਆ ਗਏ। ਐਡਾ ਵੱਡਾ ਬੰਦਾ ਨਹੀਂ ਦਿਸਿਆ ਤੈਨੂੰ?
ਬੰਦਾ ਤਾਂ ਦਿਖ ਗਿਆ, ਮੇਰੇ ਨਾ ਲੋਡ ਪਿਆ ਹੋਇਆ ਦਿਮਾਗ ਤੇ ਬਹੁਤ।
ਕਾਹਦਾ? ਮੇਰਾ ਸਾਰਾ ਸਮਾਨ ਤਾਂ ਤੈਨੂੰ ਸੌਦਾ ਪੱਤਾ ਲਿਆ ਕੇ ਦੇਤਾ, ਹੋਰ ਕਾਹਦਾ ਲੋਡ ਪਿਆ ਪਿਆ?
ਉਹ ਤਾਂ ਠੀਕ ਹੈ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ, ਦੱਸ।
ਉਹ ਜਿਹੜਾ ਉਹ ਨਹੀਂ ਹੈਗਾ ਅਮਲੀ?
ਹਾਂ।
ਅਮਲੀ ਤੇਜਾ।
ਉਹ ਮੇਰਾ ਆੜੀ ਆ ਉਹ ਤੇਜਾ ਅਮਲੀ।
ਹਾਂ, ਉਹ ਨਾ ਤਾਈ ਦੇ ਘਰੇ ਨਾ ਬਾਹਲੇ ਗੇੜੇ ਮਾਰਦਾ। ਜਦੋਂ ਨਾ ਤਾਈ ਘਰੇ ਨਹੀਂ ਹੁੰਦੀ, ਉਹਨਾਂ ਦੀ ਨੂੰਹ ਕੱਲੀ ਹੁੰਦੀ ਆ, ਉਸ ਟਾਈਮ ਗੇੜਾ ਮਾਰਦਾ ਆ ਕੇ।
ਐਵੇਂ ਦੂਸ਼ਣ ਨਾ ਲਾਈ ਜਾ।
ਮੈਂ ਦੂਸ਼ਣ ਨਹੀਂ ਲਾਂਦੀ, ਮੈਂ ਅੱਖੀ ਦੇਖਿਆ।
ਰਹਿਣ ਦੇ, ਤਾਈ ਦਾ ਸੁਭਾਅ ਕਿੰਨਾ ਭੈੜਾ ਹੈਗਾ, ਹੋਰ ਨਾ ਕੋਈ ਜੱਬ ਛੇੜਦੀ।
ਮੈਂ ਜੱਬ ਨਹੀਂ ਛੇੜਦੀ ਹੈਗੇ, ਤਾਂ ਉਹ ਆਪਣੇ ਸਰੀਕੇ ਵਾਲੇ ਨੇ ਨਾ, ਨਿਗਾਹ ਤਾਂ ਰੱਖਣੀ ਚਾਹੀਦੀ ਆ, ਆਖਰ ਨੂੰ ਪਿੱਛੋਂ ਕੱਲੀ ਹੁੰਦੀ ਆ ਉਹ।
ਉਹ ਤਾਂ ਬਹੁਤ ਸਿਆਣੀ ਕੁੜੀ ਆ।
ਆਹੋ, ਸੁਣ ਤਾਂ ਸਿਆਣੀ ਲੱਗੂਗੀ, ਜਦ ਨੇ ਕੋਈ ਜੱਬ ਛੇੜਤਾ ਨਾ ਫੇਰ ਪਤਾ ਲੱਗਣਾ ਹੈ।
ਨਾ, ਰੱਬ ਨੂੰ ਬਹੁਤ ਸਿਆਣੀ ਕੁੜੀ ਆ ਉਹ।
ਆਹੋ, ਸਿਆਣੀ ਆ।
ਘਰੋਂ ਤਾਂ ਬਾਹਰ ਨਿਕਲਦੀ ਉਹ।
ਆਹੋ, ਸੱਤ ਕਹਿੰਦੇ ਹੁੰਦੇ ਨੇ ਨਾ ਕਿ ਸੱਤ ਦਰਵਾਜ਼ਿਆਂ ਦੇ ਵਿੱਚ ਰੱਖ ਲਓ ਜਿੰਦਾ ਲਾ ਕੇ, ਜਿਹਨੇ ਨਾ ਉਹ ਕਰਨਾ ਖੂਹ ਪੱਟਣਾ, ਘਰੇ ਬੈਠੀ ਨੇ ਕੱਪ ਪੱਟ ਦਿੰਦੀਆਂ ਨੇ।
ਨਾ ਪੱਟ ਦੇਣਗੀਆਂ ਖੂਹ ਉਹ।
ਹਾਂ।
ਹਾਂ, ਸਿਆਣੀ, ਬਹੁਤ ਸਿਆਣੀ ਕੁੜੀ ਆ, ਐਵੇਂ ਮਾਰੀ ਨੇ ਕਿਸੇ ਦਾ ਦੂਸ਼ਣ ਲਾ ਦੇਣੀ ਆ। ਪਹਿਲਾਂ ਆਪਦਾ ਕੰਮ ਕਰ ਲਿਆ ਕਰ।
ਕਰ ਲੂੰਗੀ ਕੰਮ।
ਹਾਂ।
ਮੈਂ ਤੈਨੂੰ ਅੱਖੀ ਦਿਖਾ ਦੂੰਗੀ। ਫੇਰ ਯਕੀਨ ਆਊਗਾ।
ਜਾ ਭੱਜ ਜਾ, ਪਾਣੀ ਲੈ ਕੇ ਆ ਜਾ ਕੇ।
ਲੈ ਆਉਣੀ ਆ ਪਾਣੀ।
ਉਹ ਦੂਸ਼ਣ ਲਾ ਦੂ ਕਿਸੇ ਤੇ। ਕੋਈ ਨਾ, ਕਰਦਾ ਗੱਲ ਮੈਂ। ਰਿੰਪੀ ਝੂਠ ਤਾਂ ਨਹੀਂ ਬੋਲਦੀ, ਇਹ ਮੈਨੂੰ ਖੋਜ ਕੱਢਣੀ ਪਊਗੀ। ਮੈਂ ਕਰਦਾ ਗੱਲ ਆਪਦੇ ਆਪ ਚ ਕਰਦਾ, ਪੁੱਛਦਾ ਕਿਸੇ ਨੂੰ, ਕਰਦਾ ਸੋਚਦਾ, ਪੁੱਛਾਂ ਕਿਹਨੂੰ ਯਾਰ, ਆਪ ਹੀ ਕੱਢੂੰ ਖੋਜ ਮੈਂ, ਕੋਈ ਗੱਲ ਨਹੀਂ।
ਓ ਕੀ ਹਾਲ ਆ ਭਜਣਿਆ?
ਓ ਬੱਲੇ ਹਰਜਿੰਦਰਾ, ਕਿਵੇਂ ਆ?
ਠੀਕ ਆ ਬਾਈ, ਵਧੀਆ।
ਠੀਕ ਆ?
ਹਾਂ।
ਕਿੱਧਰੋਂ ਆਇਆ?
ਬਸ ਇੱਥੇ ਹੀ ਘਰੋਂ ਹੀ ਆਇਆ ਸੀ।
ਅੱਛਾ ਅੱਛਾ ਅੱਛਾ।
ਤੂੰ ਕਿੱਧਰ ਫਿਰਦਾ?
ਉਹ ਮੈਂ ਇੱਧਰ, ਮੈਨੂੰ ਮਾੜਾ ਜਿਹਾ ਸਰਪੰਚ ਦੇ ਘਰੇ ਕੰਮ ਸੀ, ਮੈਂ ਉੱਧਰ ਗਿਆ ਸੀਗਾ।
ਅੱਛਾ, ਤੇ ਇੱਧਰ ਹੁਣ ਕਿੱਧਰ ਚੱਲਿਆ?
ਹਾਂ, ਇੱਧਰ ਮੈਂ ਕੰਮ ਸੀ ਮਾੜਾ ਜਿਹਾ, ਤੈਨੂੰ ਪਤਾ ਮੈਂ
ਕੰਮ ਕਾਹਨੂੰ ਜਾਣਾ ਤੂੰ? ਮੈਨੂੰ ਪਤਾ ਸਾਡੇ ਦੂਜੇ ਵਾਲਿਆਂ ਦੇ ਘਰੇ ਜਾਣਾ ਤੂੰ, ਮੇਰੇ ਤਾਈ ਕੀ।
ਕਿਹਦੇ। ਲੈ ਆਂਦਾ ਤਾਈ ਕੇ। ਓਏ ਉਹ ਤਾਂ ਏਡੀ ਕਪੱਤੀ ਜਨਾਨੀ ਆ, ਉਹਦਾ ਤਾਂ ਮੂੰਹ ਦੇਖਣ ਨੂੰ ਜੀ ਨੀ ਕਰਦਾ।
ਹਾਂ, ਮੈਂ ਗੱਲ ਨੋਟ ਕੀਤੀ ਅੱਜ ਵੀ ਤੂੰ ਗਲਤ ਨਿਗਾਹ ਨਾਲ ਝਾਕਦਾ।
ਮੈਂ ਉਹਦੇ ਘਰੇ ਹੀ ਕਰੂੰਗਾ ਜਾ ਕੇ ਯਾਰ। ਹਾਂ, ਉਹ ਨਹੀਂ, ਉਹ ਤੈਨੂੰ ਗਲਤਫਹਿਮੀ ਹੋ ਗਈ। ਮੈਂ ਤਾਂ ਉਹਦੇ ਘਰੇ ਤਾਂ ਮੈਂ ਕੀ ਲੈਣ ਜਾਣਾ ਯਾਰ।
ਹਾਂ,
ਉਹ ਮੈਂ ਤਾਂ ਇੱਧਰ ਸਰਪੰਚਾਂ ਦੇ ਗਿਆ ਸੀ, ਉੱਧਰ ਮੈਨੂੰ ਕੰਮ ਆ, ਮੇਰਾ ਸਰੀਰ ਜਿਹਾ ਥੋੜਾ ਡਾਊਨ ਹੋਇਆ ਪਿਆ ਸੀ ਤੇ ਮੈਂ ਕਿਹਾ ਚੱਲ ਮਾਲ ਪੱਤਾ ਲੈ ਆਵਾਂ।
ਮੈਨੂੰ ਰਿੰਪੀ ਤੇਰੀਆਂ ਸ਼ਿਕਾਇਤਾਂ ਲਾਉਂਦੀ ਆ।
ਲੈ ਸ਼ਿਕਾਇਤਾਂ ਲਾਉਂਦੀ।
ਹਾਂ,
ਓਏ ਤੂੰ ਵਗ ਜਾ, ਮੈਂ ਤੈਨੂੰ ਜਾਣਦਾ ਹੁੰਦਾ।
ਵੱਡਾ ਬਣ ਜਾ।
ਓਏ ਵਗ ਜਾ। ਜਾਣਾ ਕਹਿੰਦਾ ਮੇਰੇ ਕੋਲ। ਜਾਣਾ ਹੀ ਆ। ਸੈੱਟ ਹੋਇਆ, ਮੈਂ ਉਹਦੇ ਘਰੇ ਜਾਣਾ। ਇਹ ਯਾਰ ਇਹ ਜਿਹੜਾ ਮੇਰੇ ਚੁਗਲੀਆਂ ਲਾਉਂਦਾ ਨਾ ਬੰਦਾ, ਦੇਖਣਾ ਪਊਗਾ ਦੇਖਦੀ ਆ।
ਮੇਰੀ ਤਾਂ ਨਾ ਇਹ ਕੋਈ ਵੀ ਗੱਲ ਨਹੀਂ ਸੁਣਦਾ ਹੈਗਾ। ਜਿਸ ਦਿਨ ਕੋਈ ਭਸੂੜੀ ਪੈਣੀ ਹੈ ਨਾ, ਉਸ ਦਿਨ ਅਕਲ ਆਊਗੀ ਸਾਰਿਆਂ ਨੂੰ। ਪਰ ਮੈਂ ਕੀ ਕਰਾਂ, ਕਿਹਦੇ ਨਾਲ ਗੱਲ ਕਰਾਂ? ਮੈਂ ਬਹੁਤ ਫਿਕਰ ਹੋਈ ਪਈ ਆ। ਰਿੰਪੀ ਏ, ਟੈਨਸ਼ਨ ਤਾਂ ਤੂੰ ਦੁਨੀਆ ਭਰ ਦੀ ਲੈ ਲੈਣੀ ਆ, ਪਰ ਟੈਨਸ਼ਨ ਕਰਕੇ ਵੀ ਕੀ ਲੈਣਾ, ਅਗਲੇ ਦਾ ਘਰ ਖਰਾਬ ਹੋ ਜਾਊਗਾ। ਮੇਰੇ ਤੋਂ ਤਾਂ ਜਰਿਆ ਨਹੀਂ ਜਾਂਦਾ, ਕਿਵੇਂ ਰੋਜ਼ ਗੇੜੇ ਮਾਰਦਾ ਉਹ ਅਮਲੀ। ਮੈਂ ਕਿਹਦੇ ਨਾਲ ਗੱਲ ਕਰਾਂ? ਤਾਈ ਨਾਲ ਗੱਲ ਕਰਦੀ ਆ, ਤਾਈ ਨੂੰ ਦੱਸ ਦੂੰਗੀ ਸਾਰੀ ਗੱਲ। ਤਾਈ ਸਾਰੀ ਗੱਲ ਸਮਝ ਜੂਗੀ, ਸਿਆਣੀ ਵੀ ਆ, ਆਪਦੇ ਘਰ ਦੀ ਇੱਜ਼ਤ ਨੂੰ ਸਾਂਭ ਲੂਗੀ ਉਹ।
ਬੁਖਾਰ ਚੜ ਕੇ ਪਿਆ ਵੀ ਨਹੀਂ ਜਾਂਦਾ। ਹਾਏ ਹਾਏ, ਉਧਰੋਂ ਆ ਬਹੂ ਜੀ ਕੰਮ ਨਹੀਂ ਨਿਮੇੜਦੀ ਟਾਈਮ ਸਿਰ, ਬੰਦਾ ਚੱਲ ਲੱਤਾਂ ਹੀ ਘੁੱਟ ਦੇ।
ਤਾਈ
ਹਾਂ ਪੁੱਤ ਰਿੰਪੀ।
ਘਰੇ ਆ ਨਾ?
ਹਾਂ ਘਰੇ ਆ।
ਹੋਰ ਤਾਈ ਕਿਵੇਂ ਆ?
ਠੀਕ ਆ ਪੁੱਤ, ਜਿਉਂਦੀ ਰਹਿ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ।
ਕੀ ਹੋ ਗਿਆ, ਇੰਨੀ ਫਿਕਰਾਂ 'ਚ ਬੈਠੀ ਆ?
ਮੈਨੂੰ ਨਾ ਬੁਖਾਰ ਚੜਦਾ ਗਾ।
ਅੱਛਾ, ਦਵਾਈ ਦਵਾਈ ਲੈ ਲੈਂਦੇ ਕਿਤੋਂ।
ਹੋਰ ਸਿਹਤ ਦਵਾਈ ਲੈਤੀ ਸੀ, ਉਹਦੇ ਪੁੱਤਾਂ ਦਾ ਨਾ ਫਿਕਰ ਚੱਲ ਗਿਆ, ਪਤਾ ਨਹੀਂ ਕੀ ਗਿਆ, ਕਾਜੇ ਜਿਹਨੂੰ ਖੂਹ ਜਿਹੀ ਪਈ ਜਾਂਦੀ।
ਕਾਹਦੀ ਫਿਕਰ ਹੋ ਗਈ ਤਾਈ?
ਫਿਕਰ ਵੀ ਕੋਈ ਨਹੀਂ ਹੈਗੀ, ਪਤਾ ਨਹੀਂ ਕਿਉਂ ਆਏ ਜੇ ਨਾ ਕਾਜ ਨੂੰ ਖੋਜ ਹੀ ਪੈਂਦੀ ਆ, ਜਿਵੇਂ ਹੋਰ ਜਿਵੇਂ ਕਿ ਨਾ ਕੋਈ ਚਾਂਸ ਬਣਨ ਵਾਲਾ ਹੁੰਦਾਗਾ।
ਫਿਰ ਖੋਹ ਤਾਂ ਵਾਲੀ ਮਾੜੀ ਹੁੰਦੀ ਆ ਤਾਈ। ਹੋਰ ਤਾਈ ਤੈਨੂੰ ਪਤਾ ਹੈ, ਉਹ ਨਾਲ ਦੇ ਪਿੰਡ 'ਚ ਜਿਹੜਾ ਉਹ ਨਹੀਂ ਹੈਗਾ ਸੀ, ਕੀ ਹੈ, ਬਲਕਾਰ, ਉਹਨਾਂ ਦੀ, ਹਾਂ, ਉਹਨਾਂ ਦੀ ਨਾ ਨੂੰਹ ਭੱਜ ਗਈ।
ਹਾਂਜੀ ਹਾਂ ਹਾਂ, ਬਲਕਾ ਰੋ ਕੇ ਆ ਕੁੜੇ ਕਦੋਂ?
ਹੋਰ ਪਤਾ ਨਹੀਂ, ਕਹਿੰਦੇ ਉਹਨਾਂ ਦੇ ਜਿਹੜਾ ਉਹਨਾਂ ਦਾ ਮੁੰਡਾ ਸੀ, ਪੁੱਤ ਸੀ ਬਲਕਾਰ ਦਾ।
ਹਾਂ।
ਉਹਦਾ ਦੋ ਦੋਸਤ ਆਉਂਦਾ ਸੀ ਘਰੇ, ਉਹਦੇ ਨਾਲ ਭੱਜ ਗਈ।
ਨਹੀਂ ਮੈਂ ਮਰ ਜਾਂ ਨਪੁੱਤਿਆਂ ਦੀ ਕੰਜਰ ਗਏ, ਵੀ ਤੈਨੂੰ ਇਹ ਘਰ ਮਾੜਾ ਹੈ, ਤੇਰੇ ਘਰ ਵਾਲਾ ਮਾੜਾ ਹੈ? ਨਪੁੱਤਿਆਂ ਦੇ ਦੇਖਦੇ ਨਹੀਂ। ਰਿੰਪੀ, ਗੱਲ ਸੁਣ, ਉਹ ਬੰਦੇ ਨੂੰ ਅੰਨੇ ਨੂੰ ਆਏ ਨਹੀਂ ਆਉਂਦਾ ਵੀ ਜਦੋਂ ਇਹਨੂੰ ਨਹੀਂ ਤਾਰਿਆ, ਇਹਦੇ ਕੋਲੋਂ ਭੱਜਦੀ ਐ, ਕੱਲ ਨੂੰ ਮੇਰੇ ਕੋਲੋਂ ਵੀ ਭੱਜੂਗੀ।
ਤਾਈ, ਸਾਰਾ ਪਿੰਡ ਨਾ ਇੰਨੀ ਦੂ ਦੂ ਕਰਦਾ ਹੈ, ਇੰਨੀ ਸਰਾਹਤਾ ਕਰਦਾ ਸੀ ਪਹਿਲਾਂ ਨੂੰਹ ਦੀ ਕਿ ਕਿੰਨੀ ਚੰਗੀ ਹੈ, ਕਿੰਨੀ ਚੰਗੀ ਹੈ, ਪਰ ਆਹ ਦੇਖ ਲੈ, ਚੜਾਤਾ ਚੰਦ।
ਨਹੀਂ ਪੁੱਤ, ਚੰਦ ਚੜਾਤਾ। ਨਪੁੱਤੇ ਬੰਦੇ ਵੀ ਅੰਨੇ ਐ, ਅੰਨੇ ਬੰਦੇ ਐ ਨਹੀਂ ਦੇਖਦੇ ਵੀ ਤੂੰ ਉਹਨੂੰ ਛੱਡਦੀ ਐ, ਕੱਲ ਨੂੰ ਮੈਨੂੰ ਵੀ ਛੱਡੂਗੀ। ਪਾਗਲ ਹੋ ਰਹੇ ਨਾ ਲੋਕ, ਪਾਗਲ ਤੀਵੀਆਂ ਨੂੰ ਦੇਖ ਕੇ।
ਬਸ ਅੱਜ ਕੱਲ੍ਹ ਨਾ ਜਨਾਨੀਆਂ ਦੇ ਨਾ ਕਰੈਕਟਰ ਨਹੀਂ ਹੈਗੇ ਸਹੀ।
ਹਾਂ। ਹੈ ਨਹੀਂ ਪੁੱਤ, ਜ਼ਮਾਨਾ ਬਹੁਤ ਭੈੜਾ ਆ ਗਿਆ। ਦੇਖ ਲੈ, ਸਾਡੇ ਵੇਲੇ ਇੰਨਾ ਡਰਦੀਆਂ ਸੀਗੀਆਂ, ਪੈਰ ਨਹੀਂ ਸੀ ਬੱਕਰੋਂ ਪਾਉਂਦੀਆਂ, ਸੱਸ ਨੂੰ ਪੁੱਛੇ ਬਗੈਰ ਨਹੀਂ ਜਾਂਦੀਆਂ, ਬੰਦੇ ਨੂੰ ਤਾਂ ਪੁੱਛਣਾ ਹੀ ਸੀ। ਦੇਖ ਲੈ, ਇੰਨਾ ਡਰਦੀਆਂ ਸੀ, ਐਡੇ ਐਡੇ ਜਵਾਕ ਹੋ ਜਾਂਦੇ, ਸੱਸਾਂ ਕੁੱਟਦੀਆਂ ਸੀ।
ਸਹੀ ਗੱਲ ਹੈ।
ਹਾਂ।
ਤਾਈ, ਮੇਰੇ ਤਾਂ ਆਪ ਬਾਹਲੀ ਟੈਨਸ਼ਨ ਪਈ ਪਈ ਆ।
ਕੁੜ ਕਾਦੀ?
ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ।
ਕਰ ਪੁੱਤ, ਕੀ ਗੱਲ ਕਰਦੀ ਹੈਗੀ? ਲੈ।
ਤਾਈ, ਤੂੰ ਤਾਂ ਬਾਹਲੀ ਵਧੀਆ, ਤੇਰਾ ਨਾ ਮੈਨੂੰ ਬਾਹਲਾ ਮੋਹ ਆਉਂਦਾ ਹੈ, ਹਨਾ?
ਹਾਂ। ਹਾਂ ਪੁੱਤ।
ਤੈਨੂੰ ਦੇਖ ਕੇ ਨਾ ਮੈਨੂੰ ਰੋਣਾ ਵੀ ਬਹੁਤ ਆਉਂਦਾ ਹੈ।
ਇਹ ਪੁੱਤ, ਮੈਂ ਢਿੱਡ ਮਚਾਉਣੀ ਆ ਹਰ ਇੱਕ ਤੇ, ਮੈਨੂੰ ਤੇਰਾ ਵੀ ਆਉਂਦਾ ਹੈ। ਤੂੰ ਸੱਚੀ ਲੈ, ਮੈਨੂੰ ਮੇਰੇ ਧੀ ਵਰਗੀ ਲੱਗਦੀ ਹੈਗੀ।
ਹਾਂ ਤਾਈ, ਤਾਈ, ਮੈਨੂੰ ਨਾ ਤੇਰੇ ਘਰ ਦੀ ਫਿਕਰ ਬਾਹਲੀ ਹੈ, ਮੈਂ ਤਾਂ ਕਰਕੇ ਨਾ ਇੱਕ ਗੱਲ ਦੱਸਣੀ ਸੀ।
ਪੁੱਤ, ਆਪਾਂ ਆਪਸ ਵਿੱਚ ਸਕੇ ਹੈਗੇ, ਤੈਨੂੰ ਫਿਕਰ ਕਿਉਂ ਨਾ ਹੋਵੇ? ਪੁੱਤ, ਤੂੰ ਫਿਕਰ ਕਰਦੀ ਐ, ਤੂੰ ਕਬੀਲਦਾਰਾਂ ਦੀ ਧੀ ਹੈਗੀ, ਤਾਂ ਕਰਕੇ।
ਤਾਈ, ਉਹ ਜਿਹੜਾ ਨਾ, ਗੱਲ ਸੁਣ ਮੇਰੀ, ਉਹ ਜਿਹੜਾ ਨਾ ਅਮਲੀ ਨਹੀਂ ਹੈਗਾ?
ਤੇਜਾ?
ਹਾਂ।
ਹਾਂ ਪੁੱਤ।
ਤਾਈ, ਜਦੋਂ ਤੂੰ ਘਰੇ ਨਹੀਂ ਹੁੰਦੀ ਨਾ, ਉਹ ਗੇੜੇ ਮਾਰਦਾ ਹੈ ਤੁਹਾਡੇ ਘਰੇ।
ਸਾਡੇ ਘਰੇ?
ਹਾਂ।
ਹਾਏ ਨੀ ਨਪੁੱਤਿਆਂ ਦੀ, ਉਹ ਕੀ ਲੈਣ ਆਉਂਦਾ?
ਮੈਨੂੰ ਕੀ ਪਤਾ ਤਾਈ, ਮੈਂ ਜਿੰਨੀ ਵਾਰ ਵੀ ਉਹ ਦੇਖਦੀ ਆ ਨਾ, ਜਦੋਂ ਤੂੰ ਘਰੇ ਨਹੀਂ ਹੁੰਦੀ ਉਸ ਵੇਲੇ ਆਉਂਦਾ ਹੈ, ਤੇਰੀ ਨੂੰਹ ਇਕੱਲੀ ਹੁੰਦੀ ਹੈ।
ਹਾਂ।
ਮੈਨੂੰ ਤਾਂ ਐਂ ਲੱਗਦਾ ਤਾਈ, ਮਾੜੀ ਕਰਤੂਤ ਹੈ ਕੋਈ।
ਨੀ ਮੈਂ ਮਰ ਜਾ, ਤੇਰਾ ਬੇੜਾ ਬਹਿ ਜੇ ਬੇ ਤੇਜਾ, ਤੇਰੀ ਪੱਟੂੰਗੀ ਦਾੜ੍ਹੀ। ਮੈਨੂੰ ਮਿਲ ਤਾਂ ਜਾਣ ਦੇ ਕੰਜਰ ਨੂੰ, ਨਾਲੇ ਕੁੱਤੀ ਨੂੰ ਉਹਨੂੰ ਪੁੱਛਦੀ ਆ ਵੀ ਇਹ ਗੱਲ ਕੀ ਹੋ ਗਈ।
ਹਾਂ ਤਾਈ। ਤਾਈ, ਤੂੰ ਆਪਦਾ ਘਰ ਸੰਭਾਲ ਲਾ, ਇਹ ਨਾ ਹੋਵੇ।
ਜਿਉਂਦੀ ਰਹਿ ਧੀਏ, ਮੈਨੂੰ ਤੂੰ ਟਾਈਮ ਤੇ ਹੀ ਦੱਸਤਾ ਪੁੱਤ, ਜਦੋਂ ਮੇਰਾ ਘਰ ਉੱਜੜ ਜਾਂਦਾ ਫਿਰ ਕੀ ਬਣਦਾ?
ਹੋਰ ਕੀ ਤਾਈ, ਮੈਨੂੰ ਬਾਹਲੀ ਫਿਕਰ ਹੋ ਗਈ ਸੀ। ਤਾਈ, ਮੇਰਾ ਨਾਂ ਨਾ ਆਵੇ, ਠੀਕ ਹੈ? ਮੈਂ ਤੈਨੂੰ ਗੱਲ ਦੱਸਣ ਆਈ ਸੀ, ਮੇਰੀ ਤਾਂ ਅੱਧੀ ਟੈਨਸ਼ਨ ਲਹਿ ਗਈ ਤੈਨੂੰ ਗੱਲ ਦੱਸ ਕੇ।
ਨਾ ਪੁੱਤ, ਤੇਰਾ ਨਾਂ ਨਹੀਂ ਲੈਂਦੀ, ਪਰ ਹੁਣ ਦੇਖੀ ਮੈਂ ਕੀ ਕਰਦੀ ਆ। ਤੇਜੇ ਦੀ ਰੇਲ ਬਣਾ ਦੂੰ, ਨਾਲੇ ਬਣਾਉਂਗੀ ਇਹਦੀ ਕੰਜਰੀ ਦੀ, ਮੇਰੀ ਨੂੰਹ ਦੀ।
ਠੀਕ ਹੈ ਤਾਈ।
ਹੈ ਨਪੁੱਤੀ ਨੇ ਇਹ ਚੰਦ ਚੜਾਤਾ, ਤਾਈਓ ਤਾਂ ਬੰਦਿਆਂ ਨੂੰ ਨੀ ਸਿਆਣਦੀਆਂ ਨਪੁੱਤੀਆਂ, ਮੂੰਹ ਆਈ ਨਹੀਂ ਬੋਲਦੀਆਂ।
ਚੁੱਪ ਕੀਤੀ ਜੀ ਮਿੰਨੀ ਹੈ।
ਕੋਈ ਗੱਲ ਨੀ, ਜਦੋਂ ਪੁੱਤ ਮੈਂ ਘਰੇ ਹੁੰਨੀ ਆ ਉਹਦੀ ਕੰਮ ਨਿਬੇੜ ਲੈਂਦੀ ਆ, ਜਦੋਂ ਮੈਂ ਘਰੋਂ ਵਗ ਜਾਂਦੀ ਆ ਕੰਮ ਉਵੇਂ ਹੀ ਪਿਆ ਹੁੰਦਾ ਗਾ।
ਅੱਛਾ।
ਹਾਂ।
ਫਿਰ ਤਾਂ ਉਹਨੂੰ ਬੁਲਾਉਂਦੀ ਐ ਪਿੱਛੋਂ, ਤਾਂ ਹੀ ਨਹੀਂ ਕੰਮ ਪੂਰੇ ਹੁੰਦੇ।
ਕੋਈ ਗੱਲ ਨਹੀਂ ਪੁੱਤ, ਹੁਣ ਤੈਨੂੰ ਮੈਂ ਚਾਹ ਬਣਾ ਕੇ ਦੇਵਾਂ ਕਿ ਰੋਟੀ ਖਾਣੀ ਹੈ?
ਨਾ ਤਾਈ, ਮੈਂ ਕੁਛ ਨਹੀਂ ਖਾਣਾ ਪੀਣਾ, ਮੈਂ ਚੱਲਦੀ ਆਂ ਘਰੇ।
ਚੰਗਾ ਪੁੱਤ।
ਤੇਰਾ ਪੁੱਤ ਆ ਗਿਆ ਨਾ, ਮੈਨੂੰ ਗਾਲਾਂ ਦਊਗਾ।
ਹਾਏ ਮੈਂ ਮਰ ਜਾ, ਤੂੰ ਇਹ ਚੰਦ ਚੜਾਉਣੀ ਆ, ਤੈਨੂੰ ਵੱਢ ਕੇ ਨਹੀਂ ਦੇਂਗੀ, ਤੈਨੂੰ ਕੱਚੀ ਨੂੰ ਖਾ ਦੂੰ। ਆਉਣ ਦੇ ਮੇਰੇ ਪੁੱਤ ਨੂੰ, ਉਹਦੇ ਕੋਲ ਦੱਸਦੇ ਆ ਗੱਲ, ਇਹਦੀ ਪੁੱਤ ਪੜਦੇ ਆ। ਜਦੋਂ ਘਰ ਉੱਜੜ ਗਿਆ ਫੇਰ ਗੱਲ ਕਰੀ ਚਾਹੇ ਨਾ ਕਰੀ, ਹੁਣੀ ਕਰਦੇ ਆ ਇਹਦੇ ਨਾਲ ਗੱਲ, ਆਉਣ ਦੇ ਮੁੰਡੇ ਨੂੰ। ਹਾਏ ਰੱਬਾ, ਜਿਉਂਦੀ ਰਹਿ ਰਿੰਪੀਏ, ਟਾਈਮ ਤੇ ਦੱਸਤਾ। ਜੇ ਮੇਰੇ ਪੁੱਤ ਦਾ ਘਰ ਉੱਜੜ ਜਾਂਦਾ ਫੇਰ ਕੀ ਬਣਦਾ? ਸਾਡੀ ਤਾਂ ਐਡੀ ਬੇਇੱਜ਼ਤੀ ਹੁੰਦੀ, ਸਾਡਾ ਤਾਂ ਕੱਖ ਵੀ ਨਹੀਂ ਸੀ ਰਹਿੰਦਾ।
ਮੈਨੂੰ ਕਾਹਦੀ ਟੈਨਸ਼ਨ, ਲਾਤੀ ਅੱਗ, ਪੈਣਗੇ ਪਟਾਕੇ।
ਮੰਮੀ।
ਹਾਂ ਪੁੱਤ।
ਮੰਮੀ, ਸੁੱਤੇ ਪਏ ਹੋ?
ਹਾਂ ਪੁੱਤ।
ਹੋਰ?
ਠੀਕ ਹੈ ਨਾ? ਤੂੰ ਮੈਨੂੰ ਫੋਨ ਤਾਂ ਕੀਤਾ ਨਹੀਂ।
ਕੀ ਗੱਲ ਮੰਮੀ?
ਵੀ ਮੈਂ ਆਉਂਗੀ।
ਬਸ ਮੰਮੀ, ਮੈਂ ਨਾ ਬਸ ਦਿਲ ਨਹੀਂ ਲੱਗਿਆ ਮੇਰਾ, ਤੇ ਮੇਰਾ ਐਂ ਜੀ ਕੀਤਾ ਅੱਜ ਮਾਂ ਨੂੰ ਮਿਲ ਕੇ ਆਵਾਂ ਜਾ।
ਅੱਛਾ, ਚੱਲ ਚੰਗਾ ਕੀਤਾ ਪੁੱਤ, ਦੱਸ ਤਾਂ ਦਿੰਦੀ।
ਹੋਰ ਮਾਂ, ਠੀਕ ਹੈ ਤੂੰ? ਪਹਿਲਾਂ ਮੈਨੂੰ ਐਂ ਦੱਸ।
ਮੈਂ ਠੀਕ ਜੀ ਨਹੀਂ ਹੈਗੀ ਪੁੱਤ।
ਕੀ ਗੱਲ ਹੋ ਗਈ ਮਾਂ?
ਦੱਸਦੀ ਆ ਤੈਨੂੰ, ਪਹਿਲਾਂ ਚਾਹ ਪਾਣੀ ਬਣਾ ਕੇ ਦੇਵਾਂ?
ਨਾ ਮਾਂ, ਕੋਈ ਨਾ, ਚਾਹ ਪਾਣੀ ਤਾਂ ਪੀ ਲਾਂਗੇ। ਮੈਨੂੰ ਬਸ ਕਾਹਲੀ ਆ ਮਾਂ ਮੁੜਨ ਦੀ, ਮੇਰਾ ਰਾਤ ਜੀ ਨਹੀਂ ਲੱਗਿਆ, ਮੈਂ ਕਿਹਾ ਮਾਂ ਨੂੰ ਮਿਲ ਕੇ ਆਵਾਂ ਆਪਦੀ ਨੂੰ ਜਾ ਕੇ।
ਬਹਿ ਜਾ ਚੰਗੀ ਤਰ੍ਹਾਂ ਉੱਤੇ ਬੈਠ। ਕੀ ਦੱਸਾਂ ਮੈਂ ਤੈਨੂੰ, ਕੋਈ ਐਂ ਕਹਿਣੀ ਆ, ਆ ਬਹੂ ਜੀ ਨੇ ਪਵਾੜੇ ਪਾ ਰੱਖੇ ਨੇ।
ਹਾਏ ਮਾਂ, ਕੀ ਗੱਲ ਹੋ ਗਈ?
ਇਹਦੇ ਕੋਲੇ ਤਾਂ ਉਹ ਤੇਜਾ ਅਮਲੀ ਆਉਂਦਾਗਾ।
ਹਾਏ ਨੀ ਮਾਂ, ਤੂੰ ਆਪਦੇ ਅੱਖੀਂ ਦੇਖਿਆ?
ਮੈਂ ਅੱਖੀਂ ਤਾਂ ਨੀ ਦੇਖਿਆ, ਮੈਨੂੰ ਰਿੰਪੀ ਦੱਸ ਕੇ ਗਈ ਹੈ।
ਮਾਂ, ਉਹਦੀਆਂ ਗੱਲਾਂ ਤੇ ਨਾ ਜਾ, ਭਾਬੀ ਤਾਂ ਇੰਨੀ ਸਿਆਣੀ ਐ, ਸਾਰਾ ਕੰਮ ਕਰਦੀ ਐ, ਤੇਰਾ ਧਿਆਨ ਰੱਖਦੀ ਐ। ਸਰੀਕਾ ਤਾਂ ਲੂਤੀਆਂ ਲਾਉਣ ਤੇ ਹੀ ਹੁੰਦਾ ਮਾਤਾ, ਤੈਨੂੰ ਪਤਾ ਹੀ ਐ।
ਕਾਹਨੂੰ ਪਤਾ, ਜਦੋਂ ਮੈਂ ਘਰੋਂ ਵਗ ਜਾਂਦੀ ਆ, ਕੰਮ ਕੋਈ ਨਹੀਂ ਕੀਤਾ ਹੁੰਦਾ, ਉਦੋਂ ਆਉਂਦਾ।
ਨਾ ਮਾਂ, ਕੰਮ ਤਾਂ ਸਾਰਾ ਕੀਤਾ ਪਿਆ ਹੁੰਦਾ ਭਾਬੀ ਦਾ, ਮੈਂ ਵੀ ਦੋ ਵਾਰੀ ਗੇੜਾ ਮਾਰ ਕੇ ਗਈ ਆ।
ਉਹ ਕਹਿੰਦੀ ਵੀ ਮੈਂ ਕਿਹੜਾ ਕੋਈ ਮਾੜਾ ਸੋਚਦੀ ਆ ਤੁਹਾਡੇ ਬਾਰੇ, ਮੈਂ ਚੰਗਾ ਹੀ ਸੋਚਦੀ ਆ, ਤਾਂ ਤੁਹਾਨੂੰ ਕਹਿਣੀ ਹੈਗੀ।
ਅੱਛਾ।
ਪੁੱਤ ਕੀ ਪਤਾ ਹੁੰਦਾ ਹੈ, ਢਿੱਡ 'ਚ ਜਦੋਂ ਬੇਈਮਾਨੀ ਹੋ ਜੇ, 20 ਥਾਂ ਹੋਈਆਂ ਨੇ। ਹੋਰ ਵੀ ਦੱਸ ਕੇ ਗਈ ਸੀ, ਉਹਨਾਂ ਦੀ ਨੀ ਬਹੂ ਭੱਜ ਗਈ ਕਿਸੇ ਦੀ, ਉਹਦਾ ਦੋਸਤ ਆਉਂਦਾ ਸੀ ਘਰੇ।
ਫੇਰ ਮਾਂ ਤੂੰ ਘਰੇ ਰਿਹਾ ਕਰ, ਨਿਗਾਹ ਨੂਗਾ ਰੱਖਿਆ ਕਰ ਮਾੜੀ ਮੋਟੀ।
ਪੁੱਤ ਹੁਣ ਆਏਂ ਤਾਂ ਜਾਣਾ ਆਉਣਾ ਹੁੰਦਾ ਹੀ ਐ, ਹੁਣ ਕਿੰਨਾ ਕੁ ਚਿਰ ਨਿਗਾਹ ਰੱਖੂੰਗੀ?
ਮਾਂ, ਫਿਰ ਹੁਣ ਕੀ ਕਰੀਏ ਆਪਾਂ? ਹੱਲ ਤਾਂ ਕੋਈ ਕਰਨਾ ਪਊ ਆਪਾਂ ਨੂੰ।
ਮੁੰਡੇ ਨੂੰ ਆ ਜਾਣ ਦੇ ਘਰੇ, ਉਹਨੂੰ ਦੱਸੂਗੀ ਭਾਈ, ਜਦੋਂ ਭੱਜ ਗਈ ਨਪੁੱਤੀ ਫਿਰ ਕੀ ਕਰਾਂਗੇ? ਕੀ ਪਤਾ ਕੋਈ ਇਹੋ ਜਿਹੀ ਗੱਲ ਹੈ।
ਮਾਂ, ਘਰ ਪੱਟਿਆ ਜਾਊ ਜਵਾਕ ਦਾ।
ਘਰ ਪੱਟਿਆ ਜਾਊ ਬੇ।
ਕੋਈ ਨਾ, ਠੰਡੇ ਮੱਤੇ ਨਾਲ ਗੱਲ ਕਰ ਲਈ।
ਪਤਾ ਕੀ ਹੈ, ਸਰੀਕੇ 'ਚ ਕੀ ਮੂੰਹ ਦਿਖਾਉਂਗੀ? ਮੇਰੇ ਤਾਂ ਇੰਨੀ ਬਣੀ ਹੋਈ ਹੈਗੀ।
ਹੁਣ ਮਾਂ ਫਿਰ ਕੀ ਕਰੀਏ ਦੱਸ, ਆਪਾਂ ਨੂੰ ਤਾਂ ਟੈਨਸ਼ਨ ਹੀ ਪੈ ਗਈ ਇਸ ਗੱਲ ਦੀ।
ਹਜੇ ਨੀ ਪੁੱਛਦੇ, ਮੁੰਡੇ ਨੂੰ ਆ ਜਾਣ ਦੇ, ਮੁੰਡੇ ਦੇ ਆਏ ਤੋਂ ਗੱਲ ਕਰਾਂਗੇ।
ਚੱਲ ਮਾਂ ਫਿਰ।
ਹਾਂ।
ਤੂੰ ਸਿਆਣੀ ਐ, ਦੇਖ ਕੇ ਗੱਲ ਕਰੀ।
ਫੇਰ ਮੁੰਡਾ ਕਹੂਗਾ ਵੀ ਮੈਨੂੰ ਤਾਂ ਦੱਸਿਆ ਨਹੀਂ ਮਾਂ ਤੂੰ।
ਤੈਨੂੰ ਪਤਾ ਉਹਦੇ ਨਾਲ ਤਰਾਏ ਕਰਕੇ ਕੱਲ ਨੂੰ ਆਖੂਗਾ ਤਾਂ ਗੱਲਾਂ ਬਣਾਉਣੀ ਹੈਗੀ।
ਚੱਲ ਮਾਂ, ਆ ਜਾਂਦੇ, ਕਰਦੇ ਆ ਗੱਲ ਫਿਰ।
ਹਾਂ।
ਕੀ ਬਣਦਾ, ਮੈਂ ਵੀ ਬਾਈ ਨੂੰ ਸਮਝਾਉ।
ਚਾਹ ਬਣਾ ਕੇ ਦੇਵਾਂ?
ਨਾ ਮਾਂ, ਬਹਿ ਜਾ ਤੂੰ, ਗੱਲਾਂ ਬਾਤਾਂ ਕਰ ਹਜੇ, ਕੋਈ ਨਾ।
ਮੇਰੇ ਤਾਂ ਸਿਰ ਬਾਹਲਾ ਦੁਖ ਜਾਂਦਾ ਪੁੱਤ, ਬੁਖਾਰ ਹੋ ਗਿਆ ਸੀ ਕੱਲ।
ਚੱਲ ਮਾਂ, ਪੈ ਜਾ ਤੂੰ, ਕੋਈ ਨਾ, ਪੈ ਜਾ, ਮੈਂ ਮਾੜਾ ਜਿਹਾ ਹੋਰ।
ਤੇ ਕੋਈ ਨਹੀਂ, ਮੈਂ ਪੈ ਜਾਂਦੀ, ਮੈਂ ਤੇਰੇ ਨਾਲ ਗੱਲਾਂ ਕਰਦੀ ਹੈਗੀ, ਢਿੱਡ ਜਾ ਹੌਲਾ ਹੋ ਜਾਊਗਾ ਮੇਰਾ।
ਚੱਲ ਮਾਂ, ਇਹ ਤਾਂ ਹੁੰਦਾ ਹੀ ਹੈ ਮਾਂ।
ਜੇ ਪੁੱਛੇ ਤੇ ਹੀ ਪਤਾ ਲੱਗੂਗਾ, ਫੇਰ ਹੀ ਡਰੂਗੀ।
ਹੂੰ। ਚੱਲ ਮਾਂ, ਬਾਈ ਨੂੰ ਤਾਂ ਮੈਂ ਵੀ ਸਮਝਾ ਦੂੰ।
ਜੇ ਉਹਨੂੰ ਨਾ ਪੁੱਛਾਂ ਤਾਂ ਖੁੱਲ। ਹਾਂ, ਪਰ ਉਹ ਅਮਲੀ ਜੇ ਦੀ ਮੈਂ ਦਾੜੀ ਪੱਟੂਗੀ, ਉਹ ਹਰਾਮੀ ਆ ਨਾ ਜਿਹੜਾ।
ਕੋਈ ਨਾ, ਆਉਣ ਦੇ ਬਾਈ ਨੂੰ, ਆਪਾਂ ਕਰਦੇ ਆ ਗੱਲ। ਕੋਈ ਨਾ ਮਾਂ, ਆਪਾਂ ਮੁੰਡੇ ਨਾਲ ਗੱਲ ਕਰਦੇ ਆ ਪਹਿਲਾਂ, ਮੁੰਡੇ ਨਾਲ ਗੱਲ ਕਰਕੇ।
ਹਾਂ, ਉਹਦੀ ਹਿੰਮਤ ਕਿਵੇਂ ਪਈ ਆਪਣੇ ਘਰੇ ਆਉਣ ਦੀ? ਉਹ ਸਮਝਦਾ ਕੀ ਆ ਆਪਦੇ ਆਪ ਨੂੰ? ਨਾਲੇ ਇਹ ਕੀ ਸਮਝਦੇ ਕਾਲ ਕਲੋਟੀ ਜੀ ਕਿੱਥੇ ਪੱਲੇ ਪਾ ਦੀ, ਚੱਜ ਦੀ ਨਹੀਂ, ਹਾਲ ਦੀ ਨਹੀਂ।
ਉਹ ਮਾਂ, ਤੇਥੋਂ ਇੱਕ ਗੱਲ ਤਾਂ ਹੈਗੀ, ਡਰਦੀ ਹੈ ਤੇਥੋਂ ਭਾਬੀ, ਇਹੀ ਜੀ ਗੱਲ ਤਾਂ ਹੈ ਨਹੀਂ।
ਡਰਦੀ ਆ, ਡਰਨਾ ਹੀ ਐ, ਮੂੰਹ ਨੀ ਸਿਰ ਨੀ, ਨਪੁੱਤੀ ਦੇ ਘਰੇ ਉਹਨੂੰ ਬੁਲਾਉਂਦੀ ਆ। ਲੈ ਦੱਸ ਹੈ, ਕੋਈ ਚੱਜ ਦੀ ਹੁੰਦੀ ਖਮਨੀ ਕੀ ਕੁਛ ਕਰਦੀ ਇਹ।
ਬਸ ਮਾਂ ਬਸ। ਚੱਲ ਮਾਂ, ਹੁਣ ਕੀ ਕਰੀਏ, ਜਿਹੜੇ ਸੰਜੋਗ ਸੀ ਭਿੜ ਗਏ ਉਹਨਾਂ ਦੇ।
ਹਾਂ, ਪਰ ਨਹੀਂ ਤਾਂ ਬਣਾਉਂਗੀ ਤੇਜੇ ਦੀ ਰੇਲ, ਨਾਲੇ ਬਣਾਉਂਗੀ ਇਹਦੀ।
ਹੂੰ।
ਆਉਣ ਦੇ ਮੁੰਡੇ ਨੂੰ।
ਚੱਲ ਦੇਖੀ ਮਾਂ ਫਿਰ ਜੇ ਕੁਝ ਬਣਦਾ।
ਹਾਂ, ਰਹੇਂਗੀ?
ਕੋਈ ਨਾ, ਦੇਖਦੀ ਆ ਮਾਂ, ਊਂ ਤਾਂ ਮੈਂ ਸੋਚ ਕੇ ਤਾਂ ਆਈ ਸੀਗੀ ਵੀ ਕਾਹਲੀ ਚ ਮੁੜੂੰਗੀ, ਬਸ ਮਨ ਜਿਹਾ ਨੀ ਟਿਕਿਆ, ਰਾਤ ਜੀ ਨਹੀਂ ਲੱਗਿਆ।
ਹਾਂ, ਪ੍ਰਾਹੁਣੇ ਨੂੰ ਦੱਸ ਕੇ ਆਈ ਆ ਕਿ ਨਹੀਂ?
ਮਾਂ, ਦੱਸ ਕੇ ਹੀ ਆਈ ਆ ਉਹਨੂੰ ਮੈਂ, ਊਂ ਬਸ ਕਹਿੰਦਾ ਸੀ ਛੇਤੀ ਮੁੜਿਆ ਹੀ, ਜਵਾਕ ਕੱਲੇ ਆ ਮਗਰੋਂ।
ਅੱਛਾ, ਰੋਟੀ ਰੂਟੀ ਵੀ ਜਾ ਕੇ ਬਣਾਉਣੀ ਹੋਊਗੀ।
ਹੋਰ ਮਾਂ, ਸਾਰਾ ਕੁਛ ਹੀ ਬਣਾਉਣਾ ਹੈ।
ਚੱਲ ਪੁੱਤ ਐਂ ਕਰ, ਜੇ ਚਾਹ ਪੀਣੀ ਆ ਤਾਂ ਬਣਾ ਕੇ ਪੀ ਲੈ।
ਹੂੰ।
ਹੈ,
ਨਾ ਮਾਂ, ਤੂੰ ਆਰਾਮ ਕਰ, ਮੈਂ ਚੱਲਦੀ ਆ। ਸੱਚ ਮਾਂ, ਬਾਈ ਕਿੱਥੇ ਗਿਆ?
ਉਹ ਤਾਂ ਪੁੱਤ ਖੇਤ ਵੀ ਨਹੀਂ ਗਿਆ ਹੋਇਆ।
ਇਹ ਆਪਣੀ ਭਾਬੀ ਵੀ ਨਹੀਂ ਦਿੰਦੀ ਕਿਤੇ।
ਉਹਨੂੰ ਦਵਾਈ ਲੈਣ ਭੇਜੀ ਸੀ, ਕਿੰਨਾ ਟਾਈਮ ਹੋ ਗਿਆ ਦੇਖ ਲੈ ਗਈ ਨੂੰ, ਹਜੇ ਤੱਕ ਨਹੀਂ ਆਈ।
ਚੱਲ ਮਾਂ, ਫਿਰ ਮੈਂ ਤਾਂ ਚੱਲਦੀ ਆ, ਟਾਈਮ ਵੀ ਖਾਸਾ ਹੋਇਆ ਪਿਆ। ਚੱਲ ਉਹ ਆ ਜੂਗੀ,
ਮਿਲ ਕੇ ਵਗ ਜਾਂਦੀ ਉਹਨੂੰ।
ਉਹਦਾ ਕੀ ਪਤਾ ਮਾਂ ਕਦੋਂ ਆਊ, ਫਿਰ ਮੈਂ ਲੇਟ ਹੋ ਜੂ ਤੇ ਤੇਰੇ ਫਿਰ ਜਮਾਈ ਦਾ ਵੀ ਨਹੀਂ ਪਤਾ ਕਿਹੜੇ ਵੇਲੇ ਘਰ ਨੂੰ ਆ ਜੇ।
ਚੱਲ ਚੰਗਾ, ਚੱਲ ਚੰਗਾ, ਚੰਗਾ, ਚੰਗਾ ਪੁੱਤ, ਚੰਗਾ, ਤੂੰ ਫਿਕਰ ਨਾ ਕਰੀ, ਇਹ ਮੈਂ ਜਾਣਾ, ਮੇਰਾ ਕੰਮ ਜਾਣੇ।
ਚੰਗਾ ਮਾਂ। ਹਾਂ ਚੰਗਾ, ਬਸ ਠੀਕ ਹੈ ਮਾਂ, ਤੇ ਮੈਨੂੰ ਫੋਨ ਤੇ ਦੱਸ ਦੀ।
ਆਹੋ, ਤੈਨੂੰ ਫੋਨ ਤੇ ਸਾਰਾ ਕੁਝ ਦੱਸ ਦੂੰ।
ਬਸ ਠੀਕ ਹੈ ਮਾਂ, ਉਹਨੂੰ ਨਾ ਪਤਾ ਲੱਗਣ ਦੇ ਵੀ ਮਾਵਾਂ ਧੀਆਂ ਗੱਲਾਂ ਕਰਦੀਆਂ ਨੇ।
ਹਾਂ, ਨਾ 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 ਨਾ, ਮੈਂ ਕਿਸੇ ਨੂੰ ਨਹੀਂ ਪਤਾ ਲੱਗਣ ਦਿੰਦੀ, ਬਸ ਮੈਂ ਫੋਨ ਤੇ ਦੱਸ ਦੂੰ ਤੈਨੂੰ।
ਹਾਂ ਚੱਲ ਹੁਣ ਤੂੰ ਪੈ ਜਾ, ਆਰਾਮ ਕਰ ਲੈ, ਸਿਰ ਬੰਨ ਕੇ ਪੈ ਜਾ, ਜਦੋਂ ਮੁੰਡਾ ਆਇਆ ਤੇ ਗੱਲ ਕਰ ਲਈ।
ਚੰਗਾ ਚੰਗਾ, ਬਾਹਰ ਭੇੜ ਜੀ ਪੁੱਤ ਜਾਂਦੇ।
ਚੰਗਾ ਮਾਂ।
ਚੰਗਾ। ਲੈ ਹਾਏ ਹਾਏ, ਐਡੀ ਦੂਰੋਂ ਚੱਲ ਕੇ ਆਈ ਆ ਵਿਚਾਰੀ ਜਵਾਕੜੀ, ਹੁਣ ਕਹਿੰਦੀ ਆਰਾਮ ਕਰ ਲੈ। ਆਰਾਮ ਮੇਰੇ ਚਿੱਤ 'ਚ ਕਿੱਥੇ ਆਉਂਦਾ, ਮੇਰਾ ਤਾਂ ਦਿਮਾਗ ਹੱਲ ਗਿਆ ਜਦੋਂ ਦਾ ਰਿੰਪੀ ਨੇ ਦੱਸਿਆ ਵੀ ਤੇਜਾ ਆਉਂਦਾ। ਤੇਜੇ ਦੀ ਵੀ ਨਿਗਾਹ ਰੱਖਣੀ ਹੈਗੀ ਵੀ ਕਿਹੜੇ ਵੇਲੇ ਆਉਂਦਾ ਨਪੁੱਤਾ ਹੈ। ਉਹਨੂੰ ਅੱਖੀ ਦੇਖੂੰਗੀ ਫੇਰ ਹੀ ਕੋਈ ਗੱਲ ਬਣੂ। ਉਹ ਕਹੂਗਾ ਮੈਨੂੰ ਕਿਹੜਾ ਤੂੰ ਦੇਖਿਆਗਾ। ਪਹਿਲਾਂ ਰਿੰਪੀ ਨੂੰ ਐਂ ਕਹੂੰਗੀ ਮੈਨੂੰ ਅੱਖੀ ਦਿਖਾ ਇਹਨੂੰ, ਫੇਰ ਦੇਖੀ ਕੀ ਬਣਦਾ ਇਹਦੇ ਨਾਲ। ਇਹਦੇ ਗਿੱਟੇ ਗਿੱਟੇ ਨਾ ਕੁੱਟੇ ਤਾਂ ਇਹ ਕੀ ਸਮਝਦਾ। ਚੱਲ ਬਿੰਦ ਆਰਾਮ ਕਰਦੀ ਆਂ, ਨਾਲੇ ਉਹਦਾ ਪਤਾ ਲੱਗ ਜੂ ਨਪੁੱਤੇ ਦਾ ਆਉਂਦਾ ਕਿ ਨਹੀਂ।